ਸਭ ਨੂੰ ਪਤਾ ਹੋਵੇਗਾ ਕਿ ਭਾਰਤ ਵਿੱਚ CENSUS ਯਾਨੀ ਜਨਗਣਨਾ ਹੋਏ ਨੂੰ 14 ਸਾਲ ਲੰਘ ਗਏ, ਯਾਨੀ ਆਖਰੀ CENSUS 2011 ਦੇ ਵਿੱਚ ਹੋਇਆ ਸੀ ਤੇ ਫਾਈਨਲੀ ਹੁਣ ਯੂਨੀਅਨ ਗਵਰਨਮੈਂਟ ਵੱਲੋਂ ਇਸ ਨੂੰ 2027 ਦੇ ਵਿੱਚ ਸ਼ੁਰੂ ਕਰਨ ਦੀ ਤਿਆਰੀ ਹੈ। ਤਾਂ ਹੁਣ ਹੈ ਤਾਂ ਇਹ ਖੁਸ਼ੀ ਦੀ ਗੱਲ, ਪਰ ਸਾਊਥ ਇੰਡੀਆ ਦੇ ਵਿੱਚ ਇਸ ਗੱਲ ਨੂੰ ਲੈ ਕੇ ਵਿਦਰੋਹ ਹੋ ਰਿਹਾ। ਹੁਣ ਉਹ ਵਿਦਰੋਹ ਕਿਉਂ ਹੋ ਰਿਹਾ ਹੈ, ਇਸ ਦਾ ਕੀ ਕਾਰਨ ਹੈ, ਆਓ ਜਾਣਦੇ ਹਾਂ। ਤਾਂ ਕਾਰਨ CENSUS ਨਹੀਂ ਹੈਗਾ, ਕਾਰਨ CENSUS ਤੋਂ ਬਾਅਦ ਹੋਣ ਵਾਲੇ DELIMITATION ਐਕਟ ਤੋਂ ਹੈ। ਹੁਣ DELIMITATION ਐਕਟ ਹੁੰਦਾ ਕੀ ਹੈ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਤਾਂ DELIMITATION ਇੱਕ ਸਧਾਰਨ ਭਾਸ਼ਾ 'ਚ ਸਮਝੀਏ ਤਾਂ ਲੋਕ ਸਭਾ ਦੀ ਸੀਟਾਂ ਦੀ ਗਿਣਤੀ ਨਿਰਧਾਰਤ ਕਰਦਾ। ਯਾਨੀ ਕਿ ਜੇਕਰ ਕਿਸੇ ਸਟੇਟ ਦੀ ਜਨਸੰਖਿਆ ਜ਼ਿਆਦਾ ਹੈ ਤਾਂ ਉਹਨੂੰ ਲੋਕ ਸਭਾ ਦੀ ਸੀਟਾਂ ਜ਼ਿਆਦਾ ਮਿਲ ਜਾਣਗੀਆਂ ਤੇ ਜੇ ਕਿਸੇ ਸਟੇਟ ਦੀ ਜਨਸੰਖਿਆ ਘੱਟ ਹੈ ਤਾਂ ਉਹਨੂੰ ਸੀਟਾਂ ਘੱਟ ਮਿਲ ਜਾਣਗੀਆਂ। ਤਾਂ ਫਿਰ ਰੌਲਾ ਕਿੱਥੇ ਆ? ਤਾਂ ਰੌਲਾ ਲੱਭਣ ਦੇ ਲਈ ਆਪਾਂ ਨੂੰ 1971 ਦੇ ਵਿੱਚ ਜਾਣਾ ਪਊ। 1971 ਦੇ ਵਿੱਚ ਆਖਰੀ ਵਾਰ DELIMITATION ਐਕਟ ਹੋਇਆ ਸੀ ਤੇ ਉਦੋਂ ਬਾਅਦ ਕਿਹਾ ਗਿਆ ਕਿ ਭਾਈ ਹੁਣ ਇਹ ਬਾਅਦ ਦੇ ਵਿੱਚ 2027 ਦੇ ਵਿੱਚ DELIMITATION ਐਕਟ ਹੋਊਗਾ। ਹੁਣ DELIMITATION ਹੋ ਰਿਹਾ ਹੈਗਾ। ਹੁਣ DELIMITATION ਜਦੋਂ ਹੋ ਰਿਹਾ ਤਾਂ ਜਨਸੰਖਿਆ ਦੇਖੀ ਜਾਊਗੀ CENSUS ਦੇ ਮੁਤਾਬਕ। ਹੁਣ ਹੋਇਆ ਕਿ 1971 ਦੇ ਵਿੱਚ ਸਰਕਾਰ ਵੱਲੋਂ ਇੱਕ ਵਾਰਨਿੰਗ ਆਈ ਸੀ ਕਿ ਭਾਈ ਭਾਰਤ ਦੀ ਜਨਸੰਖਿਆ ਬਹੁਤ ਤੇਜ਼ੀ ਨਾਲ ਵਧ ਰਹੀ ਹੈ ਤੇ ਇਸ ਨੂੰ ਕੰਟਰੋਲ ਕਰਨਾ ਚਾਹੀਦਾ। ਕੰਟਰੋਲ ਕਰਨ ਦੇ ਲਈ ਉਹਨਾਂ ਨੇ ਫੈਮਿਲੀ ਪਲੈਨਿੰਗ ਕੈਂਪੇਨ ਚਲਾਤਾ। ਹੁਣ ਫੈਮਿਲੀ ਪਲੈਨਿੰਗ ਜਿਹੜਾ ਕੈਂਪੇਨ ਸੀਗਾ, ਉਹਦੇ ਵਿੱਚ ਸਾਊਥ ਵਾਲਿਆਂ ਨੇ ਉਹਦੇ ਤੇ ਅਮਲ ਕਰ ਲਿਆ। ਅਮਲ ਕਰ ਲਿਆ ਤਾਂ ਯਾਨੀ ਉਹਨਾਂ ਨੇ ਪਾਪੂਲੇਸ਼ਨ ਕੰਟਰੋਲ ਕਰ ਲਈ, ਪਰ ਜਿਹੜੇ ਨਾਰਥ ਵਾਲੇ ਸੀਗੇ ਉਹਨਾਂ ਨੇ ਪਾਪੂਲੇਸ਼ਨ ਨੂੰ ਕੰਟਰੋਲ ਨਹੀਂ ਕੀਤਾ। ਯਾਨੀ ਐ ਮੰਨੋ ਵੀ ਜੇਕਰ ਯੂਪੀ ਦੇ ਵਿੱਚ ਇੱਕ ਐਮਪੀ ਆ, ਉਹ 30 ਲੱਖ ਨੂੰ ਰਿਪਰੈਜ਼ੈਂਟ ਕਰ ਰਿਹਾ, ਤਾਂ ਉਸੇ ਬਦਲੇ 'ਚ ਜਿਹੜਾ ਕੇਰਲ ਦਾ ਇੱਕ ਐਮਪੀ ਆ, ਉਹ 16 ਲੱਖ ਨੂੰ ਰਿਪਰੈਜ਼ੈਂਟ ਕਰ ਰਿਹਾ। ਯਾਨੀ ਆਲਮੋਸਟ ਪਾਪੂਲੇਸ਼ਨ ਡਬਲ ਹੋ ਗਈ, ਜਿਹੜੀ ਕਿ 1971 ਦੇ ਵਿੱਚ ਬਰਾਬਰ ਹੁੰਦੀ ਸੀ। ਹੁਣ ਸਾਊਥ ਵਾਲੇ ਕਹਿੰਦੇ ਭਈ ਸਾਡਾ ਕੀ ਕਸੂਰ, ਅਸੀਂ ਤਾਂ ਫੈਮਿਲੀ ਪਲੈਨਿੰਗ ਕੀਤੀ ਹੈ ਤੇ ਪਾਪੂਲੇਸ਼ਨ ਨੂੰ ਕੰਟਰੋਲ ਕੀਤਾ। ਹੁਣ ਗੱਲ ਇਹ ਹੈ ਕਿ ਜਦੋਂ DELIMITATION ਦੁਬਾਰਾ ਹੋਊਗਾ ਤਾਂ ਯੂਪੀ ਦੇ ਵਿੱਚ ਜੇਕਰ ਜਨਸੰਖਿਆ ਜ਼ਿਆਦਾ ਹੈ, ਹੈਗੀ ਹੋਈ ਜਨਸੰਖਿਆ ਜ਼ਿਆਦਾ, ਤਾਂ ਆਬਵੀਅਸ ਉਹਨਾਂ ਨੂੰ ਸੀਟਾਂ ਲੋਕ ਸਭਾ ਦੇ ਜ਼ਿਆਦਾ ਮਿਲ ਜਾਣਗੀਆਂ ਤੇ ਕੇਰਲ ਨੂੰ ਲੋਕ ਸਭਾ ਦੀ ਸੀਟਾਂ ਘੱਟ ਮਿਲਣਗੀਆਂ। ਤਾਂ ਕਰਕੇ ਵਿਦਰੋਹ ਹੋ ਰਿਹਾ। ਉਹ ਕਹਿੰਦੇ ਸਾਡਾ ਕੀ ਕਸੂਰ ਆ ਭਾਈ, ਅਸੀਂ ਤਾਂ ਚੰਗਾ ਕੰਮ ਕੀਤਾ ਸੀ, ਸਾਡੇ ਨਾਲ ਮਾੜਾ ਹੋ ਗਿਆ। ਸੋ ਇਸ ਕਰਕੇ ਪੋਲੀਟੀਕਲ ਇੰਬੈਲੈਂਸ ਹੋਊਗਾ। ਹੁਣ ਇਹਦੇ ਤੇ ਸਰਕਾਰ ਕੀ ਕਰਦੀ ਹੈ, ਉਹ ਹੈਗੀ ਗਾਂਹ ਵਾਲੀ ਕਾਰਵਾਈ ਹੈ। Thank you.